ਜੋ ਮੈਂ ਨਿਰੰਦਰ ਦੇ ਕੰਪੀਰੀਅਰ ਮੈਡੀਕਲ ਜਿਹੜਾ ਕਿ ਕੈਮਿਸਟਰੀ ਸ਼ਾਪ ਹੈ ਜਿਹਦੇ ਚ ਕੱਲ ਨੂੰ 208 ਇੱਕ ਬਿੜਾਸੀ ਉਹਦੇ ਨਾਲ ਇੱਕ ਦੁਕਾਨ ਨੂੰ ਲੁੱਟਿਆ ਦੁਕਾਨਦਾਰ ਭਰਾਵਾਂ ਨੂੰ ਮਿਲਣ ਵਾਸਤੇ ਆਇਆ ਤਾਂ ਇੱਕ ਬੜੀ ਬਿਮਾਰੀ ਘਟਨਾ ਹੋਈ ਹੈ ਕਿ ਦੁਕਾਨ ਤੇ ਇੱਥੇ ਆ ਕੇ ਦੋ ਬੰਦਿਆਂ ਨੇ ਅਸਲੇ ਦੇ ਨਾਲ ਇਹਨਾਂ ਦੀ ਦੁਕਾਨ 50 ਹਜ਼ਾਰ ਰੁਪਏ ਲੁੱਟ ਕੇ ਲੈ ਗਈ ਹੈ ਤਾਂ ਇਸ ਤਰ੍ਹਾਂ ਇਹ ਬਾਰਦਾਤਾ ਜਲੰਧਰ ਦੇ ਵਿੱਚ ਆਮ ਹੋ ਗਿਆ ਹੈ ਤੇ ਆ ਜਿਹੜਾ ਬਾਈ ਇਲੈਕਸ਼ਨ ਆਮ ਆਦੀ ਪਾਰਟੀ ਜਿੱਤ ਗਈ ਹੈ ਪੂਰੇ ਤਰਕੇ ਇਹਨਾਂ ਦੇ ਹੌਸਲੇ ਹੋਰ ਹੀ ਵੱਧ ਗਏ ਆ ਜਿਹੜੇ ਇਹ ਦੰਗਿਆਂ ਬਾਰਦਾਤਾਂ ਕਰਦੇ ਆ ਲੇਕਿਨ ਫੇਰ ਵੀ ਮੈਂ ਜਲੰਧਰ ਦੇ ਸਾਰੇ ਵਪਾਰੀਆਂ ਨੂੰ ਦੁਕਾਨਦਾਰਾਂ ਨੂੰ ਅਪੀਲ ਕਰਦਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਆਪਾਂ ਇਹਨਾਂ ਦੇ ਨਾਲ ਖੜੇ ਆਂ ਇਹਨਾਂ ਤੋਂ ਤੁਸੀਂ ਨਹੀਂ ਲੜਨਾ ਅਸੀਂ ਲੜਾਂਗੇ ਵਰਦੀ ਲੜਾਈ ਸਾਡੀ ਜ਼ਿੰਮੇਵਾਰੀ ਹੈ ਅਸੀਂ ਲੜਾਂਗੇ ਅਸੀਂ ਮੂਰੇ ਹੋਣਾ ਇਸੇ ਕਰਕੇ ਅੱਜ ਮੈਂ ਮੈਂ ਸਪੈਸ਼ਲੀ ਅੱਜ ਇਹਨਾਂ ਨੂੰ ਮਿਲਣ ਆਇਆ ਕਿ ਸਾਡੀ ਬਦਾਰ ਮੁਸਤਕਿਲ ਹੋ ਜੇ ਤੂੰ ਮੈਨੂੰ ਪੁੱਛਣਾ ਚਾਹੀਦਾ ਸੋ ਮੈਂ ਕੋਲੋਂ ਕੀ ਕਹਾਂ ਕਿ ਲੜਾਂਗੇ ਅਸੀਂ ਪਰ ਫਿਰ ਵੀ ਤੁਸੀਂ ਆਪਣੇ ਬੱਲਿਆਂ ਦੀ ਇੰਸ਼ੋਰੈਂਸ ਕਰਾਓ ਆਪਣੇ ਦੁਕਾਨ ਦੀ ਆਪਣੇ ਉਪਰਾਈਜ਼ ਦੀ ਆਪਣਾ ਜਿਹੜਾ ਕੈਸ਼ ਬੈਂਕ ਤੱਕ ਜਾਂਦਾ ਹੈ ਉਹਦੀ ਇੰਸ਼ੋਰੈਂਸ ਕਰਾਓ ਮੇਰਾ ਪਟੋਲ ਫਰਫੁੰਦਾ ਸੀ 94 ਰੁਪਏ ਗਿਆ ਸੀ ਉਦੋਂ 7000 ਰੁਪਏ ਲੁਟੇ ਸੀ ਤਾਂ ਸਾਨੂੰ ਸੋਰਾ ਤੋਂ 37000 ਦੇ 30000 ਮਿਲੇ ਸੀ ਹਾਲਾਂਕਿ ਮੇਰਾ ਉਹਨਾਂ ਨਾਲ ਝਗੜਾ ਵੀ ਹੋਇਆ ਸੀ ਜਿਹਦੇ ਮੁਕãi ਮੈਂ ਆਪ ਪਟੋਲ ਨਾਲ ਪੁੱਛਿਆ ਹਾਂ ਜੀ ਸੋ ਇਸੇ ਤਰ੍ਹਾਂ ਇਹਨਾਂ ਦੇ ਕੱਲ 50000 ਰੁਪਏ ਲੁਟੇ ਨੇ ਇੱਕ ਜਿਹੜਾ ਪਹਿਲਾਂ ਇੱਕ ਦੂਸਰਾ ਰੈਸਟੋਰੈਂਟ ਦੇ ਪੈਸੇ ਲੁਟਕੇ ਲੇ ਗਏ ਆਮ ਹੋ ਗਿਆ ਇਹ ਸਰਕਾਰ ਤੋਂ ਸਾਨੂੰ ਕੋਈ ਜ਼ਿਆਦਾ ਉਮੀਦ ਨਹੀਂ ਹੈ لیکن میں پھر بھی ਇਥੇ ਦੇ ਕ੍ਰਿਸ ਕਮਿਸ਼ਨਰ ਨੂੰ ਕਾਲ ਕੀਤੀ ਹੈ ਉਹਨਾਂ ਨੇ ਮੈਨੂੰ ਦੱਸਿਆ ਕਿ ਬੰਦੇ ਆਈਡੈਂਟੀਫਾਈਡ ਹੋ ਗਏ ਤੇ ਬੜੇ ਖੇਤੀ ਫੜੇ ਜਾਣਗੇ ਸੋ ਮੈਂ ਸਾਰੇ ਗ੍ਰੰਦਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਅਸੀਂ ਤੁਹਾਡੇ ਨਾਲ ਇਥੇ ਲੜਾਈ ਨਹੀਂ ਕਰਦੇ ਬਸ ਸਿਰਫ ਲੜਾਈ ਵਾਲਾ ਇਥੇ ਮਾਹੌਲ ਬਣਿਆ ਹੋਇਆ ਸਾਲੋਂ ਮੁੜੇ ਹੋ ਕੇ ਜਿਹੜੇ ਕਿ ਅਸੀਂ ਜਿਨ੍ਹਾਂ ਨੇ ਸਾਨੂੰ ਜੀ ਵੋਟਾਂ ਪਾਈਆਂ ਤੇ ਸਾਡੀ ਡਿਊਟੀ ਬਣਦੀ ਹੈ ਜੇਸੀ ਮੂਰੇ ਹੋ ਕੇ ਇਹਨਾਂ ਬੰਦਿਆਂ ਦਾ ਮੁਕਾਬਲਾ ਕਰੀਏ ਤੇ ਅਸੀਂ ਕਰਾਵੇ ਅਸੀਂ ਕੋਲੇ ਨਾਲ ਹੈ ਕੋਹਰਾਉਂਦੇ ਕੋਈ ਲੋ ਨਹੀਂ ਦੇਖੇ ਤੁਹਾਡੀ ਦੁਕਾਨ ਤੇ ਕੋ ਲਾਵੇ ਜਿਆਦਾ ਆਪਾਂ ਨੂੰ ਲੜਾਈ ਕਰਦੇ ਲੋ ਨਹੀਂ ਲੇਕਿਨ ਉਸ ਬੰਦੇ ਦਾ ਜੇ ਜੇ ਕਿਸੇ ਲੋ ਦੀ ਅਸਲੀ ਲੋੜ ਹੈ ਦੁਕਾਨਦਾਰ ਨੂੰ ਤਾਂ ਮੈਨੂੰ ਦੱਸੇ ਜਾਂ ਐਸਐਸਪੀ ਕੋਈ ਜਾਵੇ ਜੇ ਦੀ ਸਾਨੂੰ ਫਤਰਾ ਸਾਡੇ ਬਾਅਦ ਕੈਸ ਹੁੰਦਾ ਸਾਨੂੰ ਅਸਲੀ ਦਾ ਬਿਸਾਨ ਸੁਧਾਰ ਕੇ ਆਵੇ ਜਿਵੇਂ ਅਸੀਂ ਅਸਲੀ ਦਾ ਬਿਸਾਨ ਸੁਧਾਰ ਕੇ ਆਵੇ ਇਸ ਜਿਹੜੇ ਇਹ ਗੂੜਾ ਅੰਸਰ ਹੈ ਜਾਨਾ ਇਹ ਲਸ਼ੀਆਂ ਕਰਕੇ ਜਿਹੜੇ ਨੌਜਵਾਨ ਮੈਸਿਆਂ ਵਿੱਚ ਫੈਰੀਆ ਉਹਦੇ ਅੰਦਰ ਸੇ ਕੋਲ ਨਹੀਂ ਪੈਸੇ ਨਹੀਂ ਹੁੰਦੇ ਤਾਂ ਉਹ ਇਤਰਾ ਦਾ ਕੰਮ ਕਰਨਾ ਚਾਹਦਾ ਪਰ ਇਹ ਜਿਹੜੇ ਬੰਦੇ ਇੱਥੇ ਆ ਕੇ ਗਏ ਹੈ ਇਹ ਕ੍ਰਿਮੀਨਲ ਬੰਦੇ ਹੈ ਇਹ ਪਹਿਲਾਂ ਵੀ ਦੋ ਤਿੰਨ ਕੇਸ ਇਹ ਵੀ ਗੱਲ ਹੈ ਜੇਲ੍ਹ ਤੋਂ ਕੁਝ ਦਿਨ ਪਹਿਲਾਂ ਛੱਡ ਕੇ ਦੁਬਾਰੀ ਆਏ ਹੈ ਤੇ ਉਹਨਾਂ ਦੀ شناخت ਉਹਦੀ ਉੱਪਰ ਜਾ ਰਹੀ ਹੈ ਬਹੁਤ ਅੰਦਾਜ਼